ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਅੱਜ ਆਪਾਂ ਖਨੌਰੀ ਬਾਰਡਰ ਧਰਨੇ ਤੇ ਪਹੁੰਚੇ ਹੋਏ ਸੀ। ਆਹ ਦੇਖੋ, ਪਛਾਣਿਆ ਕਿਸੇ ਨੇ? ਆਹ ਉਹੀ ਉਹ ਆ ਕਮਰਾ ਜਿੱਥੋਂ ਡੱਲੇਵਾਲ ਸਾਹਿਬ ਪਹਿਲੀ ਰਾਤ ਨੂੰ ਚੱਕਿਆ ਗਿਆ ਸੀ। ਤੇ ਇਹ ਤੁਹਾਨੂੰ ਦਿਖਾਉਣੇ ਆਗੇ। ਇੱਧਰ ਦੀ ਪੁਲਿਸ ਆਈ ਤੇ ਹੁਣ ਤਾਂ ਉਹ ਵਿਚਾਲੇ ਲੈ ਕੇ ਸਟੇਜ ਚੱਕ ਕੇ ਇੱਥੋਂ, ਆਹ ਦੇ ਪਹਿਲਾਂ ਇੱਥੋਂ ਤੋੜਿਆ ਇਹ ਥਾਂ ਚੋਂ ਤੇ ਫਿਰ ਉਧਰੋਂ ਗੇਟ ਤੋੜਿਆ ਤੇ ਇੱਥੋਂ ਚੱਕ ਕੇ ਲੈ ਕੇ ਗਏ ਸੀ। ਆਜੋ ਤੁਹਾਨੂੰ ਸਾਰੇ ਧਰਨੇ ਦੇ ਦਰਸ਼ਨ ਕਰਾਉਣੇ ਆ। ਵੀਡੀਓ ਸਾਰੀ ਦੇਖ ਲਿਓ, YouTube ਤੇ Facebook channel ਆਪਣਾ ਫੋਲੋ ਕਰ ਲਿਓ। ਆਹ ਦੇਖੋ ਬਈ, ਇੱਥੋਂ ਲੈ ਕੇ ਗਏ ਸੀ ਉੱਧਰ ਕੱਢ ਕੇ ਧੱਕੇ ਨਾਲ। ਹਾਂਜੀ, ਅੱਡੇ ਕਲਾਂ ਪਿੰਡ ਦਾ ਇਹਦੇ ਵਿੱਚ ਸੀ ਪਹਿਲੀ ਰਾਤ ਨੂੰ। ਹੋਰ ਜੀ ਚਲੋ ਆਜੋ। ਬਹੁਤ ਜ਼ਿਆਦਾ ਵੱਡਾ ਧਰਨਾ ਬਾਈ, ਕੋਈ ਛੋਟੀ ਗੱਲ ਨਾ ਸਮਝ ਲਿਓ, ਬਹੁਤ ਇਕੱਠ ਆ। ਐਵੇਂ ਨਾ ਕੋਈ ਇੱਥੇ ਡਰ ਵਾਲੀ ਗੱਲ ਨਹੀਂ, ਕੁਛ ਨਹੀਂ, ਕੋਈ ਖਤਰਾ ਨਹੀਂ। ਪਹੁੰਚੋ ਯਾਰ ਹੰਬਾ ਵਾਹ ਕੇ ਸਾਰੇ ਜਾਣੇ। ਬਹੁਤ ਲੋਕ ਯਾਰ ਇੱਥੇ ਪਰਿਵਾਰ ਨਾਲ ਆਉਂਦੇ ਹੈਗੇ। ਆਪਣੇ ਪਿੰਡਾਂ 'ਚ ਬਹਿ ਬਣਾਈ ਬੈਠੀਆਂ ਬੁੜੀਆਂ, ਐਂ ਤਾਂ ਜੀ ਉੱਥੇ ਗੋਲੀ ਵੱਜਦੀ ਆ ਫਲਾਨਾ ਦਾ, ਕੁਛ ਨਹੀਂ ਹੁੰਦਾ ਬਾਈ। ਉਹ ਦੇਖੋ ਸਾਹਮਣੇ ਆਪਦੇ ਪਰਿਵਾਰ ਨਾਲ ਬੰਦੇ ਇਹ ਦੇਖਣ ਆਉਂਦੇ ਹੈਗੇ, ਆਪਦੇ ਜਵਾਕ ਨਿੱਕੇ ਨਿੱਕੇ ਲੈ ਕੇ। ਲੈ ਕੋਈ ਐਡੀ ਗੱਲ ਨਹੀਂ ਹੈਗੀ, ਕੋਈ ਡਰ ਵਾਲੀ ਗੱਲ ਨਹੀਂ ਹੈਗੀ। ਇੱਥੇ ਪਹੁੰਚੋ ਯਾਰ, ਫੇਰ ਹੀ ਸਰਕਾਰ ਤੇ ਪ੍ਰੈਸ਼ਰ ਬਣੂਗਾ, ਉਹਨਾਂ ਚੱਕ ਕੁਛ ਨਹੀਂ ਬਣਦਾ।
ਜਵਾਕੜੀ ਮਰਜੀ ਲੱਗਿਆ
ਹੋਰ ਠੀਕ ਆ। ਦੇਖੋ ਸਾਰੇ ਯਾਰ ਆਪਣੇ ਹਰਿਆਣੇ ਦੇ, ਅੰਮ੍ਰਿਤਸਰ ਦੇ ਆਦੇ ਹਰਿਆਣੇ ਵਾਲੇ ਵੀ ਬੈਠੇ ਇੱਧਰ ਤੇ ਅੰਮ੍ਰਿਤਸਰ ਦੇ।
ਹਰਿਆਣੇ ਵਾਲੇ ਵੀਰ ਬੈਠੇ ਆ।
ਹੂੰ ਹੋਰ ਤਾਊ ਕੈਸਾ ਹੈ? ਵੀਡੀਓ ਵੀਡੀਓ ਬਣਾਉਣੇ ਆ ਵੀਡੀਓ ਜੀ। ਹੂੰ ਆਹ ਦੇਖੋ ਕਿੱਥੋਂ ਜੀ, ਕਿਹੜਾ ਏਰੀਆ? ਹਰਿਆਣਾ। ਠੀਕ ਹੈ ਜੀ, ਠੀਕ ਆ। ਦੇਖੋ ਜੀ ਬਹੁਤ ਹੈ ਜੀ। ਠੀਕ ਹੈ ਜੀ, ਠੀਕ ਆ, ਧੰਨਵਾਦ ਜੀ। ਦੇਖੋ ਬਹੁਤ ਵੱਡਾ ਜ਼ਿਆਦਾ ਲੰਮਾ ਧਰਨਾ, ਦਿੱਲੀ ਵਾਲਾ ਮਾਹੌਲ ਹੀ ਆ ਯਾਰ ਇੱਕ ਰਕਮ ਦਾ। ਬਹੁਤ ਟਰਾਲੀਆਂ ਖੜੀਆਂ ਨੇ, ਪਹੁੰਚੋ ਬਾਈ ਸਾਰੇ ਵੱਧ ਤੋਂ ਵੱਧ ਇੱਥੇ। ਦੇਖੋ ਉਹ ਸ਼ੁਭਕਰਨ ਦੀ ਫੋਟੋ ਲੱਗੀ ਹੋਈ ਆ ਸਾਰੇ ਕਿਤੇ।
ਕਿਹੜਾ ਕੀ
ਬਾਈ ਆਪਣੀ ਵੀਡੀਓ ਦੇਖੀ ਜਾਇਓ, ਇਹਦੇ ਬਾਅਦ ਚ ਵੀਡੀਓ ਇਹਦੇ ਵਿੱਚ ਹੀ ਪਾਵਾਂਗੇ। ਡੱਲੇਵਾਲ ਦਾ ਵੀ ਦਰਸ਼ਨ ਕਰਾਵਾਂਗੇ ਜੇ ਹੋਏ। ਤੇ ਅਖੰਡ ਪਾਠ ਪ੍ਰਕਾਸ਼ ਹੋਇਆ ਹੈ ਇੱਥੇ, ਕੀਰਤਨ ਹਰ ਟਾਈਮ ਚੱਲੀ ਜਾਂਦਾ ਰਹਿੰਦਾ ਗਾ। ਤੇ ਆਹ ਦੇਖੋ ਜਖੇਪਲ ਪਿੰਡ ਸੰਗਰੂਰ, ਦੇਖੋ ਕਿੰਨਾ ਸੋਹਣਾ ਬੋਰਡ ਬਣਾ ਕੇ ਰੱਖਿਆ ਹੋਇਆ ਹੈਗਾ, ਮਾਲਵਾ ਬੈਲਟ। ਆਹ ਬਣਾਤਾ ਇਹਨਾਂ ਨੇ, ਆਹ ਬਣਾਤਾ ਬਿੱਟੂ ਜਗਾੜ ਬਾਈਆਂ ਨੇ, ਆਹ ਦੇ ਸ਼ੈੱਡ ਲਾਈ ਜਾਂਦੇ।
ਜਖੇਪਲ ਪਿੰਡ ਦੇ ਆ ਓਏ। ਹੋਰ ਜੀ ਬਾਬਾ ਜੀ, ਬਸ ਜੀ, ਧੰਨਵਾਦ ਜੀ। ਬੜਾ ਵੱਡਾ ਜਿਗਰਾ ਆ ਜੱਟਾਂ ਦਾ, ਵਿੱਚ ਹੀ ਲੰਗਰ ਚੱਲੀ ਜਾਂਦੇ ਆ। ਉਹ ਸ਼ੇਰਗੜ੍ਹ ਪਟਿਆਲਾ ਪਹੁੰਚੋ ਬਾਈ ਵੱਧ ਤੋਂ ਵੱਧ ਧਰਨੇ ਦੇ ਵਿੱਚ। ਬਾਕੀ ਆਦੇ ਜਵਾਕਾਂ ਨੂੰ ਵੀ ਦਿਖਾ ਕੇ ਲੈ ਕੇ ਜਾਓ ਯਾਰ। ਹੁਣ ਆਪਣੇ ਭਰਾ ਗਏ ਹੋਏ ਆ ਸਰਹੰਦ, ਸਰਹੰਦੋਂ ਆ ਕੇ ਬਈ ਤਰਪਾਲਾਂ ਖੋਲ੍ਹੇ ਹੋਣਾ ਟਰਾਲੀਆਂ ਤੋਂ, ਸਿੱਧੀਆਂ ਧਰਨੇ 'ਚ ਹੀ ਲਾ ਦਿਓ ਬਸ। ਕੋਈ ਪੰਜ ਪੰਜ ਚਾਰ ਚਾਰ ਬੰਦੇ ਆ ਜਾਓ ਤਾਂ ਵੀ ਬਹੁਤ ਆ ਯਾਰ। ਆਪਣੀ ਖਾਤਰ ਬੰਦਾ ਯਾਰ ਮਰਨ ਵਰਤ ਤੇ ਬੈਠਾ ਗਾ, ਉਹਨੇ ਕੋਈ ਆਪਦੇ ਘਰੇ ਖਾਤਰ ਨਹੀਂ ਬੈਠਾ। ਜੇ ਆਪਾਂ ਕਹੀਏ ਵੀ ਆਪਦੇ ਖਾਤਰ ਬੈਠਾ ਹੋ ਜਾ, ਉਹਨੇ ਕੋਈ ਚੌਧਰ ਲੈਣੀ ਹੈਗੀ, ਆਪਣੀ ਖਾਤਰ ਹੀ ਬੈਠਾ ਗਾ, ਆਪਣੀਆਂ ਜ਼ਮੀਨਾਂ ਖਾਤਰ ਬੈਠਾ। ਨਹੀਂ ਫਿਰ ਖੋਹ ਤਾਂ ਇਹਨਾਂ ਨੇ ਲੈਣੀਆਂ ਹੀ ਆ ਨਾ, ਉਹਦੇ ਵਾਂਗ ਕੁੱਟ ਕੇ ਖੋਹ ਲੈਣਗੇ। ਜਦੋਂ ਹੁਣ ਇੱਥੇ ਤਾਂ ਆਪਣਾ ਫੋਹ ਨਹੀਂ ਪੈਂਦਾ, ਇਕੱਠੇ ਹੋ ਜਾਂਦਾ। ਦੇਖੋ ਮੌਕਾ ਗਾ ਬਾਈ, ਹੁਣ ਸਾਂਭ ਲਓ। ਆਪਣੀ ਖਾਤਰ ਬਾਈ ਮਰਦਾ, ਇਸ ਤੋਂ ਬਾਅਦ ਚ ਕਿਸੇ ਨੇ ਨਹੀਂ ਮਰਨਾ ਆਪਣੀ ਖਾਤਰ। ਕਿਸੇ ਨੇ ਕੋਈ ਇੱਕ ਦਿਨ ਇੱਕ ਡੰਗ ਦੀ ਰੋਟੀ ਨਹੀਂ ਛੱਡਦਾ, ਤੇ ਅੱਜ ਅਠਾਈ ਦਿਨ ਹੋ ਗਏ ਉਹਨੂੰ ਭੁੱਖੇ ਬੈਠੇ ਨੂੰ। ਤੇ ਬਾਈ ਆਪਣਾ YouTube ਤੇ Facebook channel follow ਕਰ ਲਓ। ਤੁਹਾਨੂੰ ਡੱਲੇਵਾਲ ਸਾਹਿਬ ਦੇ ਜੇ ਹੋਏ ਤਾਂ ਦਰਸ਼ਨ ਕਰਾਵਾਂਗੇ। ਅਖੰਡ ਪਾਠ ਚੱਲੀ ਜਾਂਦਾ, ਕੀਰਤਨ ਹਰ ਟਾਈਮ ਇੱਥੇ ਚੱਲੀ ਜਾਂਦਾ। ਬਹੁਤ ਸੋਹਣਾ ਮਾਹੌਲ ਆ ਯਾਰ, ਕੋਈ ਐ ਨਹੀਂ ਹੈਗਾ ਵੀ ਇੱਥੇ ਕੋਈ ਖਤਰੇ ਵਾਲਾ ਕੰਮ ਆ ਜਾਂ ਕੁਛ ਵੀ ਹੈਗਾ। ਆਪਣੇ ਆਮ ਲੋਕ ਉੱਥੇ ਡਰੀ ਜਾਂਦੇ ਜੀ, ਉੱਥੇ ਤਾਂ ਐਂ ਆ, ਉੱਥੇ ਤਾਂ ਫਲਾਨਾ ਕੁਛ ਨਹੀਂ ਯਾਰ। ਇੱਥੇ ਦੇਖੋ ਕਿਵੇਂ ਲੰਗਰ ਚੱਲੀ ਜਾਂਦਾ। ਉਹ ਦੇਖੋ ਬਾਈ ਬਾਲਟੀਆਂ ਚੱਕੀ ਫਿਰਦੇ, ਧੱਕਿਆਂ ਨਾਲ ਖਵਾਉਂਦੇ ਹੈਗੇ। ਨਹਾਉਣ ਧੋਣ ਤੋਂ ਲੈ ਕੇ ਖਾਣ ਪੀਣ ਦਾ ਯਾਰ ਸਾਰਾ ਪ੍ਰਬੰਧ ਇੱਥੇ ਹੈਗਾ ਗਾ। ਜੇ ਕਿਸੇ ਭਰਾ ਨੇ ਆਉਣਾ ਗਾ, ਖਾਲਸਾ ਏਡ ਵਾਲਿਆਂ ਦਾ ਵੀ ਇੱਥੇ ਲੱਗਿਆ ਹੋਇਆ ਗਾ, ਤੰਬੂ ਲੱਗਿਆ ਹੋਇਆ ਉਹਨਾਂ ਦਾ, ਪੈਣ ਦਾ ਸਾਰਾ ਜੁਗਾੜ ਲੱਗਿਆ ਹੋਇਆ ਹੈਗਾ ਬਾਈ, ਜੇ ਕਿਸੇ ਨੇ ਰਾਤ ਕੱਟ ਕੇ ਜਾਣੀ ਆ।
ਜਿੱਦੇ ਹੋਈ ਧਰਨਾ ਮਰਿਆ। ਹੂੰ। ਇਹ ਗੱਲ
ਉਹ ਦੇਖ ਪਾਠ ਦੇਖੋ ਕਿਹੜੇ ਲੋਟ ਹੁੰਦਾ ਯਾਰ, ਇਦੋਂ ਚੰਗੀ ਧਰਤੀ ਕਿੱਥੇ ਹੋਊਗੀ ਜਿੱਥੇ ਹਰ ਟਾਈਮ ਪਾਠ ਚੱਲੀ ਜਾਂਦਾ।
ਹਾਂ, ਲੋਕ ਤਾਂ ਨਹੀਂ ਮੈਂ।
ਆਪਣਾ ਫੇਸਬੁੱਕ ਤੇ YouTube channel ਬਾਈ ਫੋਲੋ ਕਰ ਲਓ। ਧੰਨਵਾਦ ਜੀ।